ਕਹਿਓ ਵੀ ਕਰ ਲੋ ਗੱਲ।
ਵੇ ਤੂੰ ਤਾਂ ਚੁੱਪ ਹੀ ਕੀਤਾ ਰਹਿ, ਚੰਗੀਆਂ ਜੇ।
ਉਦੋਂ ਚੰਗੇ ਕੰਮ ਕਰ ਲੈਂਦੀਆਂ।
ਵੇ ਤੂੰ ਤਾਂ ਚੁੱਪ ਹੀ ਕੀਤਾ ਰਹਿ, ਕੋਈ ਅਕਲ ਦਾ ਕੰਮ ਕੀਤਾ ਤੂੰ?
ਉਧਰ ਜਗ੍ਹਾ ਬਣੀ ਕਿੱਦਾਂ ਬੈਠਣਾ?
ਆਹੋ ਆਹੋ, ਏਦਾਂ ਕਰਕੇ ਏਦਾਂ ਹੀ ਬਹਿਣ ਲੱਗੇ ਮੈਂ।
ਨਹੀਂ, ਉਹ ਤਾਂ ਚਲੋ ਬੈਠੇ ਭਾਜੀ, ਹਜੇ ਮੈਂ ਇੰਨਾ ਕੁ ਬੈਠਾ ਵਾਂ, ਸੰਦੀਪ ਕਹਿੰਦੇ ਇੱਥੋਂ ਉੱਠ ਜਾ ਇੰਨਾ। ਰਿਐਕਸ਼ਨ ਹੀ ਬੜਾ ਗਲਤ ਆ ਗਿਆ।
ਵੇ ਤੂੰ ਤਾਂ ਚੁੱਪ ਹੀ ਕੀਤਾ ਰਹਿ। ਹਾਂ, ਆ ਚੰਗੀ ਕੀਤੀ ਤੂੰ ਸਾਡੇ ਨਾਲ।
ਨਾ ਗੱਲ ਨੂੰ ਤੁਸੀਂ
ਕੋਈ ਗੱਲ ਨਹੀਂ, ਲੱਗ ਜੇ ਪਤਾ ਜਿਹੜਾ ਲੱਗਣਾ ਵਾ। ਜਾ ਜਾ ਕੇ ਆਪਣਾ ਕੰਮ ਕਰ ਤੂੰ।
ਆ ਵੇਖਿਆ, ਆ ਵੇਖਿਆ, ਮੰਨਦੇ ਤਾਂ ਅਜੇ ਵੀ ਨਹੀਂਗੇ।
ਬਸ ਲੱਭਣਾ ਹੀ ਆ।
ਉਹ ਮੰਨ ਜਾਣਾ ਵਾ, ਕੋਈ ਗੱਲ ਨਹੀਂ।
ਮੰਨਦੇ ਹੀ ਨਹੀਂਗੇ, ਮੰਨਦੇ ਹੀ ਨਹੀਂ। ਗਲਤੀ ਕਰਕੇ ਬੰਦਾ ਨਾ ਮੰਨੇ ਤੇ ਫਿਰ ਵਨ। ਸਬੂਤ ਹੁੰਦਿਆਂ ਹੋਏ ਬੰਦਾ ਨਾ ਮੰਨੇ ਤੇ ਫੇਰ ਤੇ ਢੀਠ ਹੀ ਹੋਇਆ ਨਾ।
ਤੁਸੀਂ ਤੇ ਵਿਸ਼ਵਾਸ ਕਰੋ ਮੇਰੇ ਤੇ, ਤੁਸੀਂ ਫੇਰੇ ਲਏ ਮੇਰੇ ਨਾਲ, ਤੁਹਾਡੇ ਤੇ ਮੈਂ ਇੰਨਾ ਵਿਸ਼ਵਾਸ ਕੀਤਾ।
ਹੱਸਣ ਡਿਆ ਘੜੀ।
ਹੁਣ ਮਾਸੀ ਨੇ ਕੀਤਾ ਠੀਕ ਹੈ ਨਾ, ਤੁਹਾਡਾ ਸਾਰਿਆਂ ਦਾ ਕਸੂਰ ਆ, ਠੀਕ ਹੈ ਨਾ, ਸਜ਼ਾ ਤੁਹਾਨੂੰ ਸਾਰਿਆਂ ਨੂੰ ਮਿਲਣੀ ਹੈ।
ਆ ਵੇਖ ਲਿਆ ਈ ਜਿਹਦੇ ਪਿੱਛੇ ਲੱਗ ਗਈ ਆ।
ਵਨ।
ਆ ਵੇਖ ਲਿਆ ਈ ਜਿਹੜਾ ਤੈਨੂੰ ਕਹਿੰਦਾ ਸੀ ਤੇਰਾ ਹੋ ਜੂ ਨਾ ਸਜ਼ਾ ਤੇ ਹੋ ਜੇ। ਜੋ ਤੁਸੀਂ ਕਰਨਾ ਨਾ ਉਹ ਤੇ ਕਰਾ ਹੀ ਦਿੱਤਾ ਵਾ, ਹੋਰ ਜ਼ੋਰ ਲਾ ਲਓ ਜਾਓ।
ਜਿਹੜਾ ਆਪਾਂ
ਹਾਂ ਤੇ ਹੋਣਾ ਵਾ, ਤੁਸੀਂ ਫਿਰ ਆ ਤਾਂ ਠੀਕ ਆ, ਜ਼ੋਰ ਲਾਉਣਾ ਹੀ ਆ, ਜ਼ੋਰ ਵਾਲੀ ਕਿਹੜੀ ਗੱਲ ਵਾ।
ਕਿਹਾ ਵਾ ਕੋਈ ਸ਼ਰਮ ਕਰ ਤੂੰ ਨਾ, ਪਤਾ ਹੀ ਨਹੀਂ ਵੀ ਮੈਂ ਜਵਾਈ ਭਾਈ ਆ।
ਮੰਮੀ ਉਦੋਂ ਗਲਤੀ ਤੇ ਚਲ ਜਾਂਦੀ।
ਚੁੱਪ ਕਰ, ਚੁੱਪ ਕਰ। ਗਈ ਹੈ ਨਾ ਸਹੁਰੇ, ਕਿੱਦਾਂ ਧੱਕੇ ਮਾਰ ਕੇ ਮਾਂ ਪੁੱਤਾਂ ਨੇ ਕੱਢਿਆ ਸੀ।
ਮੈਂ ਮੰਮੀ ਪਹਿਲਾਂ ਦੀ ਗੱਲ ਕੀਤੀ ਆ, ਪਹਿਲਾਂ ਤਰਲੇ ਮਾਰਦੇ ਹੁੰਦੇ ਸੀ ਉਹ।
ਆਹ ਪਹਿਲਾਂ ਦੀ ਕੀਤੀ ਆ। ਉਦੋਂ ਦਾ ਗੱਲ
ਵਨ।
ਨੀ ਸੰਦੀਪ, ਇੱਥੇ ਤਾਂ ਨਾ ਦਿਨ ਚੜੇ ਦਾ ਪਤਾ ਲੱਗਦਾ।
ਤੇ ਨਾ ਰਾਤ ਪਈ ਦਾ ਪਤਾ ਲੱਗਦਾ
ਭਾਈ ਸੱਚੀ ਰਹਿਣਾ ਪੈ ਬੜਾ ਔਖਾ ਕੰਮ ਹੋਣਾ।
ਬੜਾ।
Two one.
Sandeep, ਮੈਨੂੰ ਤਾਂ ਡਰ ਲੱਗਣ ਡਿਆ ਵਾ।
ਹੈ।
ਹਾਏ, ਰੋਟੀ ਕਾਦੀ ਆ, ਕਾਵਾਂ ਦੇ ਅਥਰੂ ਦਾਲ ਵਾ, ਰੋਟੀ ਲੰਘਦੀ ਆ ਕਿਤੇ ਘਰ ਵੰਨ ਸਵੰਨੇ ਤੜਕੇ ਲਾਉਣੇ ਤੇ ਖਾਣੇ।
ਚੱਲ ਆ ਵੀ ਚੰਗਾ ਹੋ ਗਿਆ, ਤੁਸੀਂ ਕਿਹੜਾ ਉਦਾਂ ਮੈਨੂੰ ਪੁੱਛਣਾ ਸੀ, ਹੁਣ ਪਤਾ ਲੱਗਾ ਨਾ।
ਅੱਛਾ ਕੀ ਤੁਸੀਂ ਤਾਂ ਜਾਣ ਕੇ ਨਜਾਇਜ਼ ਹੀ ਸਾਨੂੰ ਫੜ ਲਿਆ ਜੇ, ਕੋਈ ਗਲਤੀ ਨਹੀਂ ਕੀਤੀ।
Two one.
ਮੇਰੀ ਸੁਣੋ ਗੱਲ, ਕੱਲ ਤੁਹਾਡੀ ਨਾ ਤਿੰਨਾਂ ਦੀ ਪੇਸ਼ੀ ਆ।
ਪੇਸ਼ੀ ਹੈਗੀ ਸਰਦਾਰ ਜੀ, ਪੇਸ਼ੀ ਗੁੜ ਦੀ ਪੇਸ਼ੀ ਆ।
ਗੁੜ ਗੁੜ ਦੀ ਪੇਸ਼ੀ ਆ।
ਇਹ ਦਲਜੀਤ ਨੂੰ ਪਤਾ ਵਾ।
ਵਨ।
ਮੇਰੀ ਸੁਣੋ ਗੱਲ, ਕੱਲ ਤੁਹਾਡੀ ਨਾ ਤਿੰਨਾਂ ਜਣਿਆਂ ਦੀ ਪੇਸ਼ੀ ਆ ਤੇ ਉੱਥੇ ਜਾ ਕੇ ਨਾ
ਪੇਸ਼ ਪੇਸ਼ੀ ਹੁੰਦਾ ਨਾ ਦਾ
ਪੇਸ਼ੀ ਪੇਸ਼ੀ
ਪੇਸ਼ੀ
ਪੇਸ਼ੀ, ਸ਼ੀਸ਼ਾ ਕਹੋ,
ਪੇਸ਼ੀ।
ਪੇਸ਼ੀ
ਪੇਸ਼ੀ ਪੇਸ਼ੀ
ਹਾਈ ਕੋਰਟ ਪੇਸ਼ੀ ਜੱਟ ਦੀ ਸੀਲ ਹੋ ਗਿਆ ਚੰਡੀਗੜ੍ਹ ਭਾਰਾ।
ਪੇਸ਼ੀ
ਪੇਸ਼ੀ
ਦਲਜੀਤ ਦੀ ਰਾਰੇ ਦੀ ਤੇ ਰਾੜੇ ਦੀ ਤੇ ਮੇਰੀ ਸੱਸੇ ਦੀ ਤੇ ਸਿਸੇ ਦੀ ਪੇਸ਼ੀ।
ਪੇਸ਼ੀ।
ਇਹ ਬੋਲਦੇ ਇਦਾਂ ਤੁਸੀਂ ਇਦਾਂ ਬੋਲਦੇ?
ਹੂੰ।
ਛਿੱਛਾ ਕਹੋ, ਸ਼ੀਸ਼ਾ ਕਹੋ,
ਪੇਸ਼ੀ
ਪੇਸ਼ੀ।
ਸ਼ੀਸ਼ਾ।
ਪੇਸ਼ੀ, ਹਾਂ ਸ਼ੀਸ਼ਾ ਲਾਓ ਨਾ।
ਸ਼ੀਸ਼ਾ।
ਹਾਂ।
Two one.
ਮੇਰੀ ਸੁਣੋ ਗੱਲ, ਕੱਲ ਤੁਹਾਡੀ ਤਿੰਨਾਂ ਜਣਿਆਂ ਦੀ ਨਾ ਪੇਸ਼ੀ ਆ ਤੇ ਉੱਥੇ ਜਾ ਕੇ ਨਾ ਤੋਤੇ ਵਾਂਗੂ ਸਭ ਕੁਝ ਬੋਲ ਦਿਓ।
ਭੈਣ ਨੇ ਕੀਤਾ ਵਾ। ਜੇ ਨਾ ਜੋ ਬੰਦੇ ਸਿਰ 'ਚ ਕੁਛ ਮਾਰਿਆ ਸੀ ਨਾ, ਉਹ ਮੇਰੇ ਭਣਵਈਏ ਨੇ ਮਾਰਿਆ ਸੀ।
ਤੁਸੀਂ ਏਦਾਂ ਕਰੋ, ਜੋ ਤੁਹਾਡਾ ਸੇਵਾ ਪਾਣੀ।
ਵਨ।
ਮੈਡਮ ਜੀ, ਤੁਹਾਡਾ ਸੇਵਾ ਪਾਣੀ ਕਰ ਦਿੰਨੇ ਆ, ਤੁਸੀਂ ਸਾਡਾ ਨਾ ਤਿੰਨਾਂ ਜਾਣਿਆਂ ਦਾ ਨਾਂ ਕਢਾ ਦਿਓ।
ਵਨ।
ਚੱਲ ਚੱਲ ਬੈਠੀ ਰਹਿ, ਇਹੋ ਜਿਹੇ ਲਾਲਚ ਨਾ ਮੈਨੂੰ ਨਾ ਦੇ। ਮੈਂ ਨੌਕਰੀ ਕਰਨ ਡਈ ਆ, ਉਹਦੇ ਨਾਲ ਹੀ ਮੇਰਾ।
Two one.
ਤੁਹਾਡੇ ਵਾਂਗੂ ਨਾ ਮੇਰੇ ਮਨ ਦੇ ਵਿੱਚ ਲਾਲਚ ਹੈ ਨਹੀਂ ਆ। ਕੱਲ ਜਾਣਾ ਵਾ ਤੇ ਤਿਆਰ ਰਿਓ।
ਕਹਿਓ ਵੀ ਕਰ ਲੋ ਗੱਲ।
ਵੇ ਤੂੰ ਤਾਂ ਚੁੱਪ ਹੀ ਕੀਤਾ ਰਹਿ, ਚੰਗੀਆਂ ਜੇ।
ਉਦੋਂ ਚੰਗੇ ਕੰਮ ਕਰ ਲੈਂਦੀਆਂ।
ਵੇ ਤੂੰ ਤਾਂ ਚੁੱਪ ਹੀ ਕੀਤਾ ਰਹਿ, ਕੋਈ ਅਕਲ ਦਾ ਕੰਮ ਕੀਤਾ ਤੂੰ?
ਉਧਰ ਜਗ੍ਹਾ ਬਣੀ ਕਿੱਦਾਂ ਬੈਠਣਾ?
ਆਹੋ।
ਨਹੀਂ, ਉਹ ਤਾਂ ਚਲੋ ਬੈਠੇ।
ਆਹੋ, ਏਦਾਂ ਕਰਕੇ ਏਦਾਂ ਹੀ ਬਹਿਣ ਲੱਗੇ ਮੈਂ।
ਭਾਜੀ, ਹਜੇ ਮੈਂ ਇੰਨਾ ਕੁ ਬੈਠਾ ਵਾਂ, ਸੰਦੀਪ ਕਹਿੰਦੇ ਇੱਥੋਂ ਉੱਠ ਜਾ ਇੰਨਾ। ਰਿਐਕਸ਼ਨ ਹੀ ਬੜਾ ਗਲਤ ਆ ਗਿਆ।
ਵੇ ਤੂੰ ਤਾਂ ਚੁੱਪ ਹੀ ਕੀਤਾ ਰਹਿ। ਹਾਂ, ਆ ਚੰਗੀ ਕੀਤੀ ਤੂੰ ਸਾਡੇ ਨਾਲ।
ਨਾ ਗੱਲ ਨੂੰ ਤੁਸੀਂ।
ਕੋਈ ਗੱਲ ਨਹੀਂ, ਲੱਗ ਜੇ ਪਤਾ ਜਿਹੜਾ ਲੱਗਣਾ ਵਾ। ਜਾ ਜਾ ਕੇ ਆਪਣਾ ਕੰਮ ਕਰ ਤੂੰ।
ਆ ਵੇਖਿਆ?
ਬਸ ਲੱਭਣਾ ਹੀ ਆ।
ਆ ਵੇਖਿਆ, ਮੰਨਦੇ ਤਾਂ ਅਜੇ ਵੀ ਨਹੀਂਗੇ।
ਉਹ ਮੰਨ ਜਾਣਾ ਵਾ, ਕੋਈ ਗੱਲ ਨਹੀਂ।
ਮੰਨਦੇ ਹੀ ਨਹੀਂਗੇ, ਮੰਨਦੇ ਹੀ ਨਹੀਂ। ਗਲਤੀ ਕਰਕੇ ਬੰਦਾ ਨਾ ਮੰਨੇ ਤੇ ਫਿਰ ਕੱਟ ਵਨ। ਸਬੂਤ ਹੁੰਦਿਆਂ ਹੋਏ ਬੰਦਾ ਨਾ ਮੰਨੇ ਤੇ ਫੇਰ ਤੇ ਢੀਠ ਹੀ ਹੋਇਆ ਨਾ।
ਤੁਸੀਂ ਤੇ ਵਿਸ਼ਵਾਸ ਕਰੋ ਮੇਰੇ ਤੇ, ਤੁਸੀਂ ਫੇਰੇ ਲਏ ਮੇਰੇ ਨਾਲ, ਤੁਹਾਡੇ ਤੇ ਮੈਂ ਇੰਨਾ ਵਿਸ਼ਵਾਸ ਕੀਤਾ।
ਹੱਸਣ ਡਿਆ ਘੜੀ।
ਹੁਣ ਮਾਸੀ ਨੇ ਕੀਤਾ, ਠੀਕ ਹੈ ਨਾ? ਤੁਹਾਡਾ ਸਾਰਿਆਂ ਦਾ ਕਸੂਰ ਆ, ਠੀਕ ਹੈ ਨਾ? ਸਜ਼ਾ ਤੁਹਾਨੂੰ ਸਾਰਿਆਂ ਨੂੰ ਮਿਲਣੀ ਹੈ।
ਆ ਵੇਖ ਲਿਆ ਈ ਜਿਹਦੇ ਪਿੱਛੇ ਲੱਗ ਗਈ ਆ।
ਵਨ।
ਆ ਵੇਖ ਲਿਆ ਈ ਜਿਹੜਾ ਤੈਨੂੰ ਕਹਿੰਦਾ ਸੀ ਤੇਰਾ ਹੋ ਜੂ ਨਾ ਸਜ਼ਾ ਤੇ ਹੋ ਜੇ। ਜੋ ਤੁਸੀਂ ਕਰਨਾ ਨਾ ਉਹ ਤੇ ਕਰਾ ਹੀ ਦਿੱਤਾ ਵਾ, ਹੋਰ ਜ਼ੋਰ ਲਾ ਲਓ ਜਾਓ।
ਜਿਹੜਾ ਆਪਾਂ
ਹਾਂ ਤੇ ਹੋਣਾ ਵਾ, ਤੁਸੀਂ ਫਿਰ ਆ ਤਾਂ ਠੀਕ ਆ, ਜ਼ੋਰ ਲਾਉਣਾ ਹੀ ਆ, ਜ਼ੋਰ ਵਾਲੀ ਕਿਹੜੀ ਗੱਲ ਵਾ।
ਗਿਆ ਵਾ, ਕੋਈ ਸ਼ਰਮ ਕਰ ਤੂੰ ਨਾ, ਪਤਾ ਹੀ ਨਹੀਂ ਵੀ ਮੈਂ ਜਵਾਈ ਭਾਈ ਆ।
ਮੰਮੀ, ਉਦੋਂ ਗਲਤੀ ਤੇ ਚਲ ਜਾਂਦੀ।
ਚੁੱਪ ਕਰ, ਚੁੱਪ ਕਰ। ਗਈ ਹੈ ਨਾ ਸਹੁਰੇ, ਕਿੱਦਾਂ ਧੱਕੇ ਮਾਰ ਕੇ ਮਾਂ ਪੁੱਤਾਂ ਨੇ ਕੱਢਿਆ ਸੀ।
ਮੈਂ ਮੰਮੀ ਪਹਿਲਾਂ ਦੀ ਗੱਲ ਕੀਤੀ ਆ।
ਆਹ ਪਹਿਲਾਂ ਦੀ ਕੀਤੀ ਆ।
ਪਹਿਲਾਂ ਤਰਲੇ ਮਾਰਦੇ ਹੁੰਦੇ ਸੀ ਉਹ।
ਉਦੋਂ ਦਾ ਗੱਲ
ਵਨ।
ਨੀ। ਸੰਦੀਪ, ਇੱਥੇ ਤਾਂ ਨਾ ਦਿਨ ਚੜੇ ਦਾ ਪਤਾ ਲੱਗਦਾ।
ਤੇ ਨਾ ਰਾਤ ਪਈ ਦਾ ਪਤਾ ਲੱਗਦਾ
ਭਾਈ ਸੱਚੀ ਰਹਿਣਾ ਪੈ ਬੜਾ ਔਖਾ ਕੰਮ ਹੋਣਾ।
ਬੜਾ।
Two one.
Sandeep, ਮੈਨੂੰ ਤਾਂ ਡਰ ਲੱਗਣ ਡਿਆ ਵਾ।
ਆ।
ਹਾਏ, ਰੋਟੀ ਕਾਦੀ ਆ? ਕਾਵਾਂ ਦੇ ਅਥਰੂ ਦਾਲ ਵਾ, ਰੋਟੀ ਲੰਘਦੀ ਆ ਕਿਤੇ ਘਰ ਵੰਨ ਸਵੰਨੇ ਤੜਕੇ ਲਾਉਣੇ ਤੇ ਖਾਣੇ।
ਚੱਲ ਆ ਵੀ ਚੰਗਾ ਹੋ ਗਿਆ, ਤੁਸੀਂ ਕਿਹੜਾ ਉਦਾਂ ਮੈਨੂੰ ਪੁੱਛਣਾ ਸੀ, ਹੁਣ ਪਤਾ ਲੱਗਾ ਨਾ।
ਅੱਛਾ ਕੀ ਤੁਸੀਂ ਤਾਂ ਜਾਣ ਕੇ ਨਜਾਇਜ਼ ਹੀ ਸਾਨੂੰ ਫੜ ਲਿਆ ਜੇ, ਕੋਈ ਗਲਤੀ ਨਹੀਂ ਕੀਤੀ।
Two one.
ਮੇਰੀ ਸੁਣੋ ਗੱਲ, ਕੱਲ ਤੁਹਾਡੀ ਨਾ ਤਿੰਨਾਂ ਦੀ ਪੇਸ਼ੀ ਆ।
ਪੇਸ਼ੀ ਹੈਗੀ ਸਰਦਾਰ ਜੀ, ਪੇਸ਼ੀ ਗੁੜ ਦੀ ਪੇਸ਼ੀ ਆ।
ਗੁੜ ਗੁੜ ਦੀ ਪੇਸ਼ੀ ਆ।
ਇਹ ਦਲਜੀਤ ਨੂੰ ਪਤਾ ਵਾ ਵੀ।
ਵਨ।
ਮੇਰੀ ਸੁਣੋ ਗੱਲ, ਕੱਲ ਤੁਹਾਡੀ ਨਾ ਤਿੰਨਾਂ ਜਣਿਆਂ ਦੀ ਪੇਸ਼ੀ ਆ ਤੇ ਉੱਥੇ ਜਾ ਕੇ ਨਾ
ਪੇਸ਼ ਪੇਸ਼ੀ ਹੁੰਦਾ ਨਾ ਦਾ
ਪੇਸ਼ੀ ਪੇਸ਼ੀ।
ਪੇਸ਼ੀ।
ਪੇਸ਼ੀ, ਸ਼ੀਸ਼ਾ ਕਹੋ।
ਪੇਸ਼ੀ।
ਪੇਸ਼ੀ, ਪੇਸ਼ੀ।
ਹਾਈ ਕੋਰਟ ਪੇਸ਼ੀ ਜੱਟ ਦੀ ਸੀਲ ਹੋ ਗਿਆ ਚੰਡੀਗੜ੍ਹ ਸਾਰਾ।
ਪੇਸ਼ੀ।
ਪੇਸ਼ੀ।
ਦਲਜੀਤ ਦੀ ਰਾਰੇ ਦੀ ਤੇ ਰਾੜੇ ਦੀ ਤੇ ਮੇਰੀ ਸੱਸੇ ਦੀ ਤੇ ਸਿੱਸੇ ਦੀ ਪੇਸ਼ੀ।
ਇਹ ਬੋਲਦੇ ਇਦਾਂ ਤੁਸੀਂ ਇਦਾਂ ਬੋਲਦੇ?
ਹੂੰ।
ਸ਼ਿਸ਼ਾ ਕਹੋ।
ਪੇਸ਼ੀ।
ਸ਼ੀਸ਼ਾ ਕਹੋ, ਸ਼ੀਸ਼ਾ।
ਪੇਸ਼ੀ।
ਪੇਸ਼ੀ, ਹਾਂ, ਸ਼ੀਸ਼ਾ ਲਾਓ ਨਾ।
ਸ਼ੀਸ਼ਾ।
ਹਾਂ।
ਦੋ ਇੱਕ।
ਮੇਰੀ ਸੁਣੋ ਗੱਲ, ਕੱਲ ਤੁਹਾਡੀ ਤਿੰਨਾਂ ਜਣਿਆਂ ਦੀ ਨਾ ਪੇਸ਼ੀ ਆ ਤੇ ਉੱਥੇ ਜਾ ਕੇ ਨਾ ਤੋਤੇ ਵਾਂਗੂ ਸਭ ਕੁਝ ਬੋਲ ਦਿਓ।
ਭੈਣ ਨੇ ਕੀਤਾ ਵਾ। ਜੇ ਨਾ ਜੋ ਬੰਦੇ ਸਿਰ 'ਚ ਕੁਛ ਮਾਰਿਆ ਸੀ ਨਾ, ਉਹ ਮੇਰੇ ਭਣਵਈਏ ਨੇ ਮਾਰਿਆ ਸੀ। ਤੁਸੀਂ ਏਦਾਂ ਕਰੋ, ਜੋ ਤੁਹਾਡਾ ਸੇਵਾ ਪਾਣੀ, ਮੈਡਮ ਜੀ, ਤੁਹਾਡਾ ਸੇਵਾ ਪਾਣੀ ਕਰ ਦਿੰਨੇ ਆ, ਤੁਸੀਂ ਸਾਡਾ ਨਾ ਤਿੰਨਾਂ ਜਾਣਿਆਂ ਦਾ ਨਾਂ ਕਢਾ ਦਿਓ।
ਇੱਕ। ਇੱਕ।
ਚੱਲ ਚੱਲ ਬੈਠੀ ਰਹਿ, ਇਹੋ ਜਿਹੇ ਲਾਲਚ ਨਾ ਮੈਨੂੰ ਨਾ ਦੇ। ਮੈਂ ਨੌਕਰੀ ਕਰਨ ਡਈ ਆ, ਉਹਦੇ ਨਾਲ ਹੀ ਮੇਰਾ
ਦੋ ਇੱਕ।
ਤੁਹਾਡੇ ਵਾਂਗੂ ਨਾ ਮੇਰੇ ਮਨ ਦੇ ਵਿੱਚ ਲਾਲਚ ਹੈ ਨਹੀਂ ਆ। ਕੱਲ ਜਾਣਾ ਵਾ ਤੇ ਤਿਆਰ ਰਿਹੋ।